ਆਹ ਦੇਖੋ ਜੀ ਪਰਿਵਾਰ ਸਾਰਾ, ਮੈਂ ਸਾਰੇ ਜੀਆਂ ਤੇ ਕੈਮਰਾ ਮਾਰਦਾ। ਪਰਮਾਤਮਾ ਸੋਹਣਾ ਰੱਬ ਕਿਰਪਾ ਬਣਾਈ ਰੱਖੇ ਪਰਿਵਾਰ ਦੇ ਉੱਤੇ, ਚੜ੍ਹਦੀ ਕਲਾ ਵਿੱਚ ਰੱਖੇ। ਆਹ ਦੇਖੋ ਜੀ ਬੈਠੇ ਨੇ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪੈਰੀ ਪੰਨੇ ਜੀ, ਆਸ਼ੀਰਵਾਦ ਦਿਓ।
ਕਾਲ। ਜਿਉਂਦੇ ਰਹੋ ਜੀ, ਜਿਉਂਦੇ।
ਹਾਂ, ਜਿਉਂਦੇ ਰਹੋ, ਆਹ ਚੀਜ਼ ਹੈ। ਲਓ ਜੀ, ਆਹ ਦੇਖੋ ਜੀ ਸਾਰਾ ਪਰਿਵਾਰ ਖੜਾ ਜੀ, ਨਾਲ ਬੈਠੇ ਨੇ ਜੀ। ਬਾਪੂ ਉਮਰ ਕਿੰਨੀ ਹੋ ਗਈ?
ਨੜਿਨਵੇਂ ਹੋ ਗਈ।
ਨੜਿਨਵੇਂ ਹੋ ਗਈ, ਸੈਂਚਰੀ ਮਾਰੂੰਗੇ ਛੇਤੀ ਹੈ ਹੈ ਸੈਂਚਰੀ ਤੋਂ ਉੱਪਰ ਜਾਉਂਗੇ।
ਹੋ ਗਈ ਪੂਰੀ। ਮਾਰੂੰਗੇ। ਮਾਰੂੰਗੇ, ਉੱਪਰ ਜਾਉਂਗੇ।
ਅਸੀਂ ਕਹਿੰਦੇ ਵੀ ਡਬਲ ਸੈਂਚਰੀ ਹੋਣੀ ਚਾਹੀਦੀ ਹੈ। ਕਿਉਂ ਜੀ, ਕਿਆ ਕਹਿੰਦੇ ਆ? ਬਾਪੂ ਜੀ ਲਈ ਤਾੜੀਆਂ ਹੋ ਜਾਣ ਜੀ, ਜ਼ੋਰਦਾਰ ਜ਼ੋਰਦਾਰ ਤਾੜੀਆਂ ਹੋ ਜਾਣ। ਆਹ ਦੇਖੋ ਜੀ, ਬਾਪੂ ਜੀ ਦੇ ਸੁਭਾਅ ਬਾਰੇ ਕਿਆ ਕਹਿੰਦੇ ਆ?
ਸੁਭਾਅ ਬੈਸਟ ਹੈ ਜੀ ਮੈਂ ਕਿਹਾ, ਅਤੇ ਕਿਉਂਕਿ ਆਰਮੀ ਕਰਕੇ ਰੂਲਸ ਦੇ ਥੋੜ੍ਹੇ ਹੈਗੇ ਆ, ਸਖਤ ਹੈ ਜੀ।
ਹੂੰ ਸਖਤ ਹੈ। ਅੱਛਾ, ਮੈਨੂੰ ਲੱਗਦਾ ਸਭ ਤੋਂ ਵੱਧ ਝਿੜਕਾਂ ਇਹਨਾਂ ਨੂੰ ਹੀ ਪੈਂਦੀਆਂ
ਅਤੇ
ਤੁਸੀਂ ਪਹਿਲੇ ਜੱਜ
ਹੈਂ।
ਅਤੇ ਐ ਇੰਨੀ ਕੁ ਹੈ ਮਤਲਬ ਕਿ ਸੁਭਾਅ ਤਾਂ ਵੀ ਅੱਜ ਦੀ ਡੇਟ 'ਚ ਵੀ ਨੱਬੇ ਸਾ ਤੋਂ ਪਲੱਸ ਆ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ।
ਹਾਂਜੀ,
ਘਰ ਦੇ ਵਿੱਚ ਹੋਰ ਸਾਨੂੰ ਹਲੇ ਇੰਨਾ ਕੁਛ ਨਹੀਂ ਪਤਾ ਹੁੰਦਾ ਵੀ ਬੱਚਿਆਂ ਦਾ ਕਿਤੇ ਹੈ, ਵੀ ਕੋਈ ਚੀਜ਼ ਕਿਤੇ ਪਈ ਹੈ ਛੋਟੀ ਮੋਟੀ।
ਹਾਂ
ਇਹਨਾਂ ਨੇ ਜੇ ਮਤਲਬ ਕਿ ਹੁਣ ਅੰਦਰ, ਪਹਿਲਾਂ ਤਾਂ ਸ਼ੁਰੂ ਤੋਂ ਇਹਨਾਂ ਦੀ ਆਦਤ ਰਹੀ ਹੈ ਬਾਹਰ ਪੈਣ ਦੀ, ਅਤੇ ਹੁਣ ਅਸੀਂ ਪਿੱਛੇ ਥੋੜ੍ਹਾ ਬਿਮਾਰ ਰਹਿਣ ਲੱਗ ਗਏ ਅਤੇ ਸਾਰੇ ਬੁਲਾ ਕੇ ਰਿਸ਼ਤੇਦਾਰ ਕਹਿ ਕੇ ਭੂਆ ਜੀ ਉਹਨਾਂ ਨੂੰ ਤਾਂ ਇਹਨਾਂ ਨੂੰ ਅੰਦਰ ਪਾਉਣ ਲੱਗੇ ਆ ਅੰਦਰ।
ਜੀ। ਅੱਛਾ, ਭੂਆ ਜੀ ਦੀ ਸਿਫਾਰਿਸ਼ ਕਰਨੀ ਪਈ।
ਹਾਂ, ਨਹੀਂ ਮੰਨਦੇ ਨਹੀਂ ਤੇ ਜੀ।
ਅੱਛਾ,
ਹਾਂ, ਤੁਹਾਨੂੰ ਪਤਾ ਵੀ ਕੈਪਟਨ ਰਹੇ ਮੈਂ ਥੋੜ੍ਹਾ ਜਿਹਾ ਹੈਗਾ ਹਲੇ ਵੀ ਹਲੇ ਉਹ ਪਾਵਰ।
ਠੀਕ ਹੈ, ਠੀਕ ਹੈ। ਭੂਆ ਕੋਲ ਚਾਬੀ ਹੈਗੀ ਇਹਦਾ ਮਤਲਬ।
ਹਾਂ ਜੀ ਹਾਂ। ਅਤੇ ਫਿਰ ਹੁਣ ਅੰਦਰ ਵੀ ਮਤਲਬ ਕੋਈ ਵੀ ਜੇ ਬੱਚਾ ਬਾਹਰ ਹੈ, ਸਾਨੂੰ ਨਹੀਂ ਹਾਲੇ ਪਤਾ ਹੁੰਦਾ ਅਤੇ ਇਹਨਾਂ ਨੂੰ ਪਤਾ ਹੁੰਦਾ।
ਹੂੰ
ਇਹ ਸਾਨੂੰ ਵੀ ਸਗੋਂ ਫਿਰ ਔਡਰ ਲਾਉਂਦੇ ਆ ਤਾਂ ਮਤਲਬ ਕਿ ਅੱਗੇ ਜਾ ਕੇ ਸਭ ਕੁਛ ਉਹ ਹੈ। ਅਤੇ ਸਿਹਤ, ਬਾਕੀ ਸਿਹਤ ਸਿਹਤ ਦੇ ਵਿੱਚ ਆਪਾਂ ਕਹਿ ਸਕਦੇ ਵੀ ਹੁਣ ਤੱਕ ਇਹਨਾਂ ਨੂੰ ਇੱਕ ਸਿਰਫ ਬੀ ਪੀ ਦੀ ਗੋਲੀ, ਉਹ ਵੀ ਅਸੀਂ ਆਪ ਕਹਿ ਕੇ ਦੇਣ ਲੱਗੇ ਸੀਗੇ ਪਿੱਛੇ ਜਿਹੇ, ਨਹੀਂ ਇਹ ਉਹ ਵੀ ਨਹੀਂ ਤੇ ਲੈਂਦੇ, ਮਿਸ ਕਰ ਜਾਂਦੇ, ਕਹਿੰਦੇ ਮੈਂ ਗੋਲੀ ਨਹੀਂ ਲੈਣੀ ਹੈਗੀ।
ਵਾਹ ਜੀ, ਪੁਰਾਣੇ ਬਜ਼ੁਰਗ ਹੈ ਨਾ।
ਹਾਂ ਜੀ ਹਾਂ।
ਹਾਂ ਬਈ, ਕਿਆ ਕਹਿੰਦਾ ਬਾਪੂ ਬਾਰੇ ਤੂੰ? ਕਿਆ ਨਾਂ ਤੇਰਾ?
ਰਿਹਾਨਪ੍ਰੀਤ ਸਿੰਘ।
ਬਾਪੂ ਨੂੰ ਮਿਲਦਾ ਹੁੰਦਾ ਰੋਜ਼?
ਹਾਂਜੀ। ਹਾਂ।
ਪੈਰੀ ਹੱਥ ਲਾਉਂਦਾ ਹੁੰਦਾ?
ਹਾਂਜੀ, ਨਾ ਜੀ।
ਪੈਰੀ ਹੱਥ ਨਹੀਂ ਲਾਉਂਦਾ? ਚੱਲ ਲਾ ਹੁਣੇ, ਚੱਲ ਖੜਾ ਹੋ, ਲਾ ਲਾ ਪੈਰੀ ਹੱਥ, ਲਾ ਪੈਰੀ ਹੱਥ। ਰੋਜ਼ ਲਾਣੇ ਆ ਹੈ ਬਈ, ਰੋਜ਼ ਲਾਇਆ ਕਰਨੇ ਸਵੇਰੇ ਉੱਠ ਕੇ।
ਹਾਂਜੀ।
ਕਿਆ ਕਹਿੰਦਾ ਬਾਪੂ ਦੇ ਸੁਭਾਅ ਬਾਰੇ? ਕੋਈ ਖਾਣ ਖੂਨ ਨੂੰ ਵੀ ਦਿੰਦਾ ਮਾੜਾ ਮੋਟਾ ਬਾਪੂ ਕਦੀ ਪੈਸਾ ਪੂਹਾ ਕੋਈ?
ਹੂੰ, ਦੇ ਦਿੰਦੇ ਆ।
ਤੁਸੀਂ ਮੰਗਦੇ ਆ ਕਿ ਆਪੇ ਦੇ ਦਿੰਦੇ ਆ?
ਅ, ਮੰਗਦੇ ਆ।
ਫਿਰ ਪੈਸੇ ਤਾਂ ਮੰਗ ਲੈਂਦਾ, ਪੈਰੀ ਹੱਥ ਲਾਉਂਦਾ ਨਹੀਂ ਤੂੰ। ਹੈ ਹੈਂ ਪੈਸੇ ਦੀ ਲੋੜ ਹੁੰਦੀ ਤਾਂ ਮੰਗ ਲੈਂਦਾ।
ਹਾਂਜੀ।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਬਹੁਤ ਝਿੜਕਦੇ ਆ।
ਵਰਿੰਦਰ।
ਵਰਿੰਦਰ ਜੀ, ਕਿਆ ਕਹਿੰਦੇ ਬਾਪੂ ਜੀ ਬਾਰੇ?
ਬਾਪੂ ਜੀ ਦਾ ਇੱਦਾਂ ਹੈ ਜੀ ਵੀ ਹੁਣ ਵੀ ਮੁਖਤਿਆਰੀ ਲਾ ਲਓ ਇਹਨਾਂ ਦੇ ਹੱਥ 'ਚ ਹੀ ਹੈ।
ਠੀਕ ਹੈ, ਲਾਣੇਦਾਰ ਇਹੀ ਹੈ।
ਆਹੀ ਹੈ।
ਹੂੰ
ਗੱਡੀ ਦਾ ਜਦ ਪਹਿਲਾ ਗੇਅਰ ਪੈਣਾ, ਗੇਅਰ ਪੈਣ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ ਅਸੀਂ ਜਾ ਕਿੱਥੇ ਰਹੇ ਹਾਂ।
ਹੂੰ ਠੀਕ ਹੈ
ਬਿਨਾਂ ਪੁੱਛੇ ਜਾ ਨਹੀਂ ਸਕਦੇ।
ਜੀ।
ਜੇ ਅਸੀਂ ਚਲੇ ਗਏ ਤਾਂ ਫਿਰ ਪਿੱਛੇ ਤੇ ਸਾਰਾ ਘਰ ਸਿਰ ਪਰ।
ਹੂੰ ਬਾਪੂ ਸਰਦਾਰੀ ਪੂਰੀ ਹੈ, ਐਕਣੀ ਚਾਹੀਦੀ ਹੈ, ਕਿੱਕਣਾ ਲੰਘ ਜੂ ਕੋਈ ਕਿਤੇ ਹੈ ਬਿਨਾਂ ਦੱਸੇ।
ਹਾਂ, ਤਾਂ ਆਹੀ ਆ ਬਾਕੀ ਸੁਭਾਅ ਸੁਭਾਅ ਦੇ ਚੰਗੇ ਆ।
ਅੱਛਾ, ਮਤਲਬ ਕੱਸ ਕੇ ਰੱਖੇ ਹੋਏ ਆ ਚੰਗੀ ਤਰ੍ਹਾਂ ਨਾਲ, ਤੁਹਾਡੀ ਮਜਾਲ ਨਹੀਂ ਵੀ ਲੰਘ ਜੂਗੇ ਕਿਤੇ, ਦੱਸਣਾ ਪਊਗਾ।
ਨਾ ਨਾ ਜੀ, ਅਸੀਂ ਜਿੰਨੇ ਮਰਜ਼ੀ ਉਹ ਜੋਗੇ ਹੋ ਜਾਈਏ ਪਰ ਜਾ ਨਹੀਂ ਸਕਦੇ ਜੀ।
ਮਜ਼ਾ ਵੀ ਇਹਦੇ ਵਿੱਚ ਹੈ, ਮਜ਼ਾ ਵੀ ਇਹਦੇ ਵਿੱਚ ਹੀ ਹੈ।
ਹਾਂ, ਮਜ਼ਾ ਵੀ ਇਹਦੇ 'ਚ ਜੀ। ਹਾਂਜੀ
ਲਓ ਜੀ, ਇੱਕ ਵਾਰੀ ਫਿਰ ਬਾਪੂ ਦੀ ਲਾਣੇਦਾਰੀ ਲਈ ਤਾੜੀਆਂ ਹੋ ਜਾਣ ਜ਼ੋਰਦਾਰ। ਆ ਤਾਂ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ।
ਬਜ਼ੁਰਗਾਂ ਨੂੰ ਦੱਸੇ ਬਿਨਾਂ ਨਾ ਜਾਣਾ ਚਾਹੀਦਾ, ਨਾ ਰਿਵਾਜ ਸੀਗਾ।
ਹੂੰ ਹੂੰ।
ਅਸੀਂ ਹੁਣ ਕਰਨ ਲੱਗ ਗਏ
ਕੰਮਾਂ ਕੰਮਾਂ ਕਾਰਾਂ ਕਰਕੇ ਹੁਣ ਜਿਵੇਂ ਮੇਰੇ ਬਾਹਰ ਤਿੰਨ ਚਾਰ ਦਿਨ ਲੱਗ ਜਾਂਦੇ ਆ, ਤਾਂ ਕਿੱਥੇ ਆ, ਕਿਵੇਂ ਆ, ਦੱਸੋ, ਕਿਆ ਕਰਦਾ।
ਜੀ, ਪੁੱਛਣਾ ਹਨਾ।
ਤਾਂ ਆਹੀ ਹੈ ਜੀ।
ਆਹੀ ਤਾਂ ਅਸਲੀ ਚੀਜ਼ ਹੈ, ਆਹੀ ਤਾਂ ਪਿਆਰ ਹੈ।
ਹਾਂਜੀ ਹਾਂਜੀ।
ਹਾਂਜੀ, ਤੁਸੀਂ ਕਿਆ ਕਹਿੰਦੇ? ਸਾਰਿਆਂ ਨੂੰ ਪੁੱਛਣਾ ਜੀ, ਕਿਆ ਕਹਿੰਦੇ ਜੀ ਤੁਸੀਂ ਬਾਪੂ ਜੀ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਗਗਨਦੀਪ ਕੌਰ ਹੈ ਅਤੇ ਮੈਂ ਇਹਨਾਂ ਦੀ ਪੋਤ ਨੂੰਹ ਹਾਂ।
ਸਤਿ ਸ਼੍ਰੀ ਅਕਾਲ। ਹਾਂਜੀ
ਮੈਂ ਜੋਬ ਕਰਦੀ ਹਾਂ ਤਾਂ ਇਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਇਹਨਾਂ ਨੇ ਕਦ ਆਉਣਾ ਆ।
ਜੀ।
ਮੈਂ ਜਿਸ ਤਰ੍ਹਾਂ ਇੰਸਟੀਚਿਊਟ ਚਲਾਉਂਦੀ ਹਾਂ ਤਾਂ ਇਹਨਾਂ ਨੂੰ ਪਤਾ ਹੁੰਦਾ ਵੀ ਅੱਜ ਛੇ ਵੱਜ ਗਏ, ਅੱਜ ਲੇਟ ਹੋ ਗਈ ਆ, ਕਿਆ ਗੱਲ ਆ, ਕੋਈ ਸਮਾਨ ਲੈ ਕੇ ਆਉਣਾ ਘਰ 'ਚ, ਇਹ ਕਿਆ ਲੈ ਕੇ ਆਏ ਆ, ਇਹ ਕਿਸ ਚੀਜ਼ ਦੇ ਲਿਫਾਫੇ ਆ, ਇਹਨਾਂ ਨੂੰ ਸਭ ਕੁਛ ਪਤਾ ਹੁੰਦਾ ਆ।
ਹੂੰ ਇਹਦਾ ਲਿਫਾਫੇ ਫਰੋਲਦੇ ਹੈ, ਹਾਂ, ਵੀ ਪਤਾ ਲੱਗੇ ਵੀ ਕਿਆ ਆਇਆ।
ਫਰੋਲਦੇ ਨਹੀਂ ਹੈਗੇ, ਬਟ ਇਹਨਾਂ ਨੂੰ ਪਤਾ ਹੁੰਦਾ ਆ ਵੀ ਕਿਆ ਸਮਾਨ ਗਿਆ ਆ, ਕਿਆ ਘਰ ਤੋਂ ਜਾ ਰਿਹਾ, ਕਿਆ ਘਰ ਤੋਂ ਆ ਰਿਹਾ ਆ। ਜੇ ਅਸੀਂ ਕਦੇ ਲੇਟ ਹੋ ਗਏ ਹਾਂ, ਮੈਂ ਆਪਣੇ ਪੇਕੇ ਗਈ, ਅਸੀਂ ਕੋਈ ਵੀ ਗਏ, ਲੇਟ ਹੋ ਗਏ ਹਾਂ ਤਾਂ ਸਾਨੂੰ ਗਾਲਾਂ ਜ਼ਰੂਰ ਪੈਂਦੀਆਂ ਆ।
ਹਾਂ,
ਉਸ ਤੋਂ ਪਹਿਲਾਂ ਸਾਨੂੰ ਫੋਨ ਆ ਜਾਂਦਾ ਹੈ ਵੀ ਤੁਹਾਨੂੰ ਗਾਲਾਂ ਮਿਲ ਰਹੀਆਂ, ਛੇਤੀ ਘਰ ਆ ਜਾਓ।
ਅੱਛਾ, ਜਿਹੜਾ ਫੋਨ ਕਰਦਾ ਉਹ ਉਹ ਬਾਪੂ ਦਾ ਡਰਾਵਾ ਦਿੰਦਾ।
ਤਾਂ ਮਤਲਬ ਇਹਨਾਂ ਦਾ ਨੇਚਰ ਇਸ ਤਰ੍ਹਾਂ ਡਿਸਪਲਿਨ 'ਚ। ਹਾਂ, ਉਹ ਬਸ ਹੁਣ ਪਤਾ ਚੱਲ ਜਾਂਦਾ ਕਿਉਂਕਿ ਪਿੱਛੇ ਬੋਲ ਰਹੇ ਹੁੰਦੇ ਤਾਂ ਪਤਾ ਲੱਗਦਾ ਆ ਵੀ ਗਾਲਾਂ ਸਭ ਨੂੰ ਮਿਲਦੀਆਂ ਆ, ਕੋਈ ਵੀ ਜਾਊਗਾ ਉਹਨਾਂ ਨੂੰ ਪਿੱਛੇ ਤੇ ਜੇ ਲੇਟ ਹੋ ਗਏ ਆ।
ਲਓ ਜੀ, ਇਹ ਗਾਲਾਂ ਜਿਹੜੀਆਂ ਜੀ ਬਜ਼ੁਰਗਾਂ ਦੀਆਂ ਘਿਓ ਦੀਆਂ ਨਾਲਾਂ, ਇਹਨਾਂ ਕਰਕੇ ਟੱਬਰ ਬੰਨ ਹੁੰਦੇ ਆ। ਇਹ ਤਾਂ ਹੀ ਤੁਸੀਂ ਇਕੱਠੇ ਵੀ ਤਾਂ ਹੀ ਬੈਠੇ ਸਾਰੇ, ਇਹ ਸਾਰਾ ਕੁਝ ਇਹਨਾਂ ਦਾ ਹੀ ਪ੍ਰਤਾਪ ਹੈ।
ਹਾਂਜੀ।
ਹਾਂਜੀ, ਤੁਸੀਂ ਕੀ ਕਹਿੰਦੇ ਜੀ? ਤੁਸੀਂ ਇਹਨਾਂ ਦੇ ਨੂੰਹ ਹੈ, ਕਿਆ ਕਹਿੰਦੇ ਬਾਪੂ ਜੀ ਬਾਰੇ?
ਠੀਕ ਹੈ ਜੀ, ਫਿਰ ਇੰਨਾ ਕੁ ਤਾਂ ਚਾਹੀਦਾ ਹੀ ਦਬ ਦਬੋ ਸਿਆਣੇ ਬੰਦੇ।
ਇੰਨਾ ਕੁ ਦਬਦਬ ਇਹਨਾਂ ਪਰ ਵੀ ਦਬਕਾ ਹੈਗਾ ਲੱਗਦਾ। ਅੱਛਾ, ਸਾਰਾ।
ਹਾਂਜੀ, ਸਾਰਿਆਂ ਪਰ ਹੈ, ਸਾਰਿਆਂ ਪਰ ਐ ਨੀ ਹੈਗਾ।
ਹਾਂਜੀ, ਤੁਸੀਂ ਕਿਆ ਕਹਿੰਦੇ ਜੀ?
ਹਾਂਜੀ।
ਅਸੀਂ ਵੀ ਇਹੀ ਕਹਿੰਦੇ ਵੀ ਵੱਡੇ ਸਿਆਣਿਆਂ ਦੀ ਗੱਲ ਮੰਨਣੀ ਚਾਹੀਦੀ ਹੈ, ਪੁੱਛ ਕੇ ਜਾਣਾ ਚਾਹੀਦਾ, ਪੁੱਛ ਕੇ ਆਉਣਾ ਚਾਹੀਦਾ। ਬਾਕੀ ਸਲਾਹ ਹਮੇਸ਼ਾ ਕਿਤੇ ਜਾਣਾ ਹੈ ਵੀ ਮਤਲਬ ਕਿਸੇ ਇਕੱਠ 'ਚ ਜਾਣਾ, ਪਹਿਲਾਂ ਇਹਨਾਂ ਦੀ ਸਲਾਹ ਲੈਂਦੇ ਹਾਂ।
ਹਾਂ, ਸਲਾਹ ਲੈਂਦੇ ਹੋ।
ਹਾਂ।
ਦੇਖੋ ਜੀ, ਇਹੋ ਜਿਹਾ ਪਰਿਵਾਰ ਕਿੱਥੇ ਲੱਭਣਾ। ਹਾਂਜੀ, ਤੁਸੀਂ ਕੀ ਕਹਿੰਦੇ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਕੌਰ ਹੈ, ਮੈਂ ਇਹਨਾਂ ਦੀ ਛੋ ਬੜੀ ਪੋਤ ਨੂੰਹ ਹੈ।
ਸਤਿ ਸ਼੍ਰੀ ਅਕਾਲ ਜੀ। ਜੀ
ਹਾਂਜੀ, ਅਤੇ ਮੈਂ ਜਿਵੇਂ ਆਪਣੇ ਪੇਕੇ ਜਾਂਦੀ ਹਾਂ, ਕਿਸੇ ਰਿਸ਼ਤੇਦਾਰੀ 'ਚ ਜਾਂਦੀ ਹਾਂ ਅਤੇ ਆਉਂਦੇ ਸਾਰ ਪੁੱਛਦੇ ਆ ਕਿ ਉੱਥੇ ਸਾਰੇ ਠੀਕ ਤੇ ਸਾਰੇ ਕਿੱਦਾਂ ਦੇ ਤੁਹਾਡੇ ਬਾ ਹਾਂਜੀ, ਜਿਵੇਂ ਮੇਰੇ ਬਾਪੂ ਜੀ ਉੱਥੇ ਚਲੇ ਗਏ ਨਾ, ਬਾਪੂ ਜੀ ਦੀ ਏਜ ਇਹਨਾਂ ਤੋਂ ਘੱਟ ਸੀਗੀ ਅਤੇ ਹੁਣ ਕਹਿੰਦੇ ਉੱਥੇ ਮੈਂ ਕਿਆ ਕਰਨ ਜਾਣਾ, ਤੇਰੇ ਬਾਪੂ ਜੀ ਤਾਂ ਹੈ ਨਹੀਂ, ਮੈਂ ਕਿਹਨੂੰ ਮਿਲਣਾ ਹੈ।
ਹਾਂ, ਅੱਛਾ, ਹਾਲ ਚਾਲ ਪੁੱਛਦੇ ਆ। ਹਾਂ, ਹੂੰ ਹੂੰ ਅੱਛਾ, ਹਾਂ,
ਮੈਂ ਉਹਨੂੰ ਮਿਲਦਾ ਸੀਗਾ, ਮੈਂ ਸਾਰੇ ਦੁੱਖ ਸੁੱਖ ਕਰ ਲੈਂਦਾ ਸੀਗਾ ਨਾ।
ਅੱਛਾ, ਸਾਰੇ ਨਾਲ ਪਿਆਰ ਰੱਖਦੇ ਆ।
ਨੇਚਰ ਵਾਈਜ਼ ਵਧੀਆ ਹੈ, ਬਹੁਤ ਵਧੀਆ। ਸਾਰਿਆਂ ਨਾਲ ਪਿਆਰ ਰੱਖਦੇ ਹਾਂ।
ਹਾਂਜੀ ਭਾਈ ਸਾਹਿਬ, ਕਿਆ ਕਹਿੰਦੇ ਜੀ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਉੱਚੀ ਬੋਲੋ ਥੋੜ੍ਹਾ ਕੁਲਵਿੰਦਰ ਜੀ।
ਹਾਂਜੀ, ਮੈਂ ਬਜ਼ੁਰਗ ਘਰ ਦੇ ਮਹਾਂ ਇੱਕ ਲਾਣੇਦਾਰ ਹੁੰਦਾ ਜੀ, ਉਹਨੇ ਸਾਰੀ ਮਾਲਾ ਪਰੋ ਕੇ ਰੱਖੀ ਵੀ ਹੁੰਦੀ ਹੈ ਜੀ।
ਹਾਂ ਹਾਂ, ਧਾਗਾ ਹੁੰਦਾ ਉਹ।
ਹਾਂ, ਧਾਗਾ ਹੁੰਦਾ ਜੀ, ਉਹਨੇ ਸਾਰੀ ਮਾਲਾ ਪਰੋ ਕੇ ਰੱਖੀ ਵੀ ਹੈ ਜੀ। ਇਹ ਆਸਰਾ ਹੀ ਬਹੁਤ ਹੁੰਦਾ ਜੀ ਬਜ਼ੁਰਗਾਂ ਦਾ।
ਲਓ ਜੀ, ਆਹ ਦੇਖੋ ਜੀ ਗੱਲਬਾਤ। ਤੂੰ ਵੀ ਮਿਲਦੀ ਹੁੰਦੀ ਬਾਪੂ ਨੂੰ? ਹੈਂ, ਮਿਲਦੀ ਹੁੰਦੀ ਬਾਪੂ ਨੂੰ?
ਮੈਨੂੰ ਤਾਂ ਛਿੱਤਰ ਪੈਂਦੇ।
ਝਿੜਕਾਂ ਪੈਂਦੀਆਂ ਕਿ ਪਿਆਰ ਹੁੰਦਾ? ਝਿੜਕਾਂ ਵੀ ਪੈਂਦੀਆਂ?
ਹਾਂਜੀ।
ਕਿਹੜੀ ਗੱਲ ਤੇ?
ਜਦ ਵੀ ਮੈਂ ਉਹਨਾਂ ਦੀ ਕੋਈ ਗੱਲ ਨਹੀਂ ਸਮਝ ਪਾਉਂਦੀ, ਐਵੇਂ ਝਿੜਕਾਂ ਪੈਂਦੀਆਂ ਐਵੇਂ ਤਾਂ।
ਅੱਛਾ, ਜਦ ਤੈਨੂੰ ਗੱਲ ਸਮਝ ਨਹੀਂ ਆਉਂਦੀ ਫਿਰ ਕਿੱਕਣਾ ਪੈਂਦੇ ਬਾਪੂ?
ਪਤਾ ਨਹੀਂ ਜੀ।
ਨਾ ਉੱਚੀ ਸਾਰੀ ਬੋਲਦੇ ਆ ਹੈਂ?
ਵੀ ਖੁੰਡਾ ਮਾਰਨਾ।
ਕਿਹੜੀ ਕਲਾਸ 'ਚ ਪੜ੍ਹਦੀ ਤੂੰ?
ਸੈਕਿੰਡ।
ਕੀ ਨਾਮ ਤੇਰਾ?
ਅਨਹਦਪ੍ਰੀਤ ਕੌਰ।
ਅਨਹਦਪ੍ਰੀਤ ਕੌਰ। ਬਾਪੂ ਕਹਿਣਾ ਨਹੀਂ ਮੰਨਦੀ ਕੁੜੀ?
ਮੰਨਦੀ ਤਾਂ ਹੈ ਜੀ, ਮੰਨਦੀ ਹੈ।
ਸੁਣਦੀ ਨਹੀਂ।
ਖਿੱਚ ਕੇ ਰੱਖਣੀ ਪੈਂਦੀ ਹੈ ਥੋੜੀ।
ਥੋੜਾ ਟਾਈਟ ਕਰਨਾ ਪੈਂਦਾ, ਬਾਹਰ ਅੰਦਰ ਜਾਣ ਤੇ ਥੋੜਾ ਟਾਈਟ ਕਰਨਾ ਪੈਂਦਾ।
ਹਾਂਜੀ, ਤੁਸੀਂ ਜੀ ਕਿਆ ਕਹਿੰਦੇ ਬਾਪੂ ਬਾਰੇ?
ਮੇਰਾ ਨਾਮ ਦਵਿੰਦਰ ਸਿੰਘ ਹੈ।
ਦਵਿੰਦਰ ਸਿੰਘ, ਕਿਆ ਕਹਿੰਦੇ ਬਾਪੂ ਜੀ ਬਾਰੇ?
ਬਾਪੂ ਜੀ ਠੀਕ ਹੈ ਜੀ, ਵਧੀਆ ਪਿਆਰ ਮੁਹੱਬਤ ਬਣੀ ਹੋਈ ਹੈ, ਹਾਲ ਚਾਲ ਪੁੱਛਦੇ ਸਾਰਿਆਂ ਦਾ।
ਓਕੇ ਰਿਪੋਰਟ ਹੈ।
ਓਕੇ ਰਿਪੋਰਟ ਹੈ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ, ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ, ਹਾਂਜੀ।
ਹਾਂ, ਮੈਂ ਇਹਨਾਂ ਦਾ ਬੇਟਾ ਬੜਾ।
ਜੀ।
ਸਾਡੇ ਬਜ਼ੁਰਗਾਂ ਦਾ ਬਹੁਤ ਪ੍ਰਭਾਵ ਹੈ, ਸਭ ਕੰਮਕਾਰ ਜੋ ਪੁੱਛ ਕੇ ਕਰਦੇ ਆ, ਇਹਨਾਂ ਦੀ ਦਬ ਦਬਾਅ ਦੇ ਹੇਠ ਹੀ ਸਾਰਾ ਕੰਮ ਚੱਲਦਾ।
ਚਲੋ ਬਹੁਤ ਅੱਛੀ ਗੱਲ ਹੈ ਜੀ, ਹੈ ਨਾ?
ਬਹੁਤ ਵਧੀਆ, ਸਾਨੂੰ ਬਹੁਤ ਇਹਦਾ ਮਾਣ ਹੈ।
ਇਸ ਚੀਜ਼ ਦਾ ਮਾਣ ਹੈ ਤੁਹਾਨੂੰ।
ਹਾਂ।
ਹਾਂਜੀ ਬਾਪੂ ਜੀ, ਕਿਆ ਕਹਿੰਦੇ ਆ ਤੁਸੀਂ? ਬੇਟਾ ਜੀ ਇਹਨਾਂ ਦੇ, ਕਿਆ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਜੀ, ਕਿਆ ਕਹਿੰਦੇ ਆ ਬਾਪੂ ਬਾਰੇ?
ਬੇਟਾ ਬਹੁਤ ਵਧੀਆ ਸੁਭਾਅ ਜੀ।
ਬਹੁਤ ਵਧੀਆ ਸੁਭਾਅ, ਸਾਰਿਆਂ ਨੂੰ ਬੰਨਿਆ ਹੋਇਆ ਬਾਪੂ ਨੇ।
ਨਾ ਠੀਕ ਹੈ ਜੀ, ਹਾਂਜੀ।
ਹਾਂਜੀ?
ਹਾਂਜੀ ਹਾਂਜੀ।
ਵਾਹ ਜੀ ਵਾਹ। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਆ ਨਾਮ ਤੇਰਾ?
ਹਰਨੂਰ ਸਿੰਘ ਜੀ।
ਹਰਨੂਰ ਸਿੰਘ, ਕਿਆ ਕਹਿੰਦੇ ਬਾਪੂ ਬਾਰੇ?
ਉਹ ਜਦ ਵੀ ਜਿਵੇਂ ਖੇਲਦੇ ਹੁੰਦੇ ਸੀ, ਜਦ ਕਹਿੰਦੇ ਹੁੰਦੇ ਸੀ ਕੰਮ ਕਰ ਲਿਆ ਕਰੋ, ਵੀ ਖੇਲਦੇ ਰਹਿੰਦੇ ਸੀ।
ਅੱਛਾ, ਖੇਲਣੇ ਤੇ ਕਹਿੰਦੇ ਆ?
ਹਾਂਜੀ।
ਟੋਕਦੇ ਆ ਤੁਹਾਨੂੰ ਹੈ ਵੀ ਪੜ੍ਹ ਲਿਆ ਕਰੋ, ਕੁਛ ਕੰਮ ਕਰ ਲਿਆ ਕਰੋ।
ਹਾਂਜੀ। ਮੇਰਾ ਹੋ ਗਿਆ ਜੀ।
ਤੇਰੀ ਇੰਟਰਵਿਊ ਤਾਂ ਹੋ ਲਈ ਹੈ ਨਾ। ਆਹ ਤਾਂ ਮੁੰਡਾ ਫਿਲਮਾਂ ਵਾਲਾ ਲੱਗਦਾ ਮੈਨੂੰ, ਇਹਨੂੰ ਤਾਂ ਫਿਲਮਾਂ 'ਚ ਭੇਜ ਦੇਣਾ ਆਪਾਂ।
ਛੋਟਾ ਰਹਿ ਗਿਆ ਜੀ।
ਆ ਲੈ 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 ਲੈ, ਆਹ ਤਾਂ ਰਹਿ ਗਿਆ। ਉਹ ਕਿੱਦਾਂ ਫਿਰ? ਕਿਆ ਨਾਂ ਤੇਰਾ?
ਕਿਆ ਕੀ ਕਰਦੇ?
ਕਿਆ ਨਾਂ ਤੇਰਾ?
ਆਪਣਾ ਨਾਮ ਦੱਸੋ।
ਅੰਬਰ। ਬਾਪੂ ਜੀ ਕਿਆ ਕਹਿੰਦੇ ਹੁੰਦੇ ਤੈਨੂੰ?
ਮਾਰਦੀ ਹੁੰਦੀ।
ਮਾਰਦੇ ਹੁੰਦੇ ਆ? ਚੀਜ਼ੀਆਂ ਚੀਜ਼ੀਆਂ ਵੀ ਦਿੰਦੇ ਆ, ਚੀਜ਼ੀਆਂ?
ਇਹ ਬਿਨਾਂ ਮਾਰ ਤੇ ਰਹਿ ਨਹੀਂ ਸਕਦਾ ਜੀ ਇਹ।
ਚੀਜ਼ੀਆਂ ਦਿੰਦੇ ਆ?
ਨਹੀਂ ਸਕਦੇ ਅਸੀਂ ਇਹਨੂੰ।
ਤੂੰ ਇਲਤਾਂ ਕਰਦਾ ਹੋਣਾ ਜ਼ਿਆਦਾ ਹੈ। ਇਹ ਸਭ ਤੋਂ ਛੋਟਾ ਜੀ ਟੱਬਰ ਚ?
ਹਾਂਜੀ ਹਾਂ।
ਵਾਹ ਜੀ, ਇਹਦੇ ਲਈ ਵੀ ਤਾੜੀਆਂ ਹੋ ਜਾਣ ਜੀ, ਛੋਟੂ ਲਈ ਵੀ ਤਾੜੀਆਂ ਹੋ ਜਾਣ। ਬਾਪੂ ਬਹੁਤ ਮਜ਼ਾ ਆਇਆ ਗੱਲਬਾਤ ਦਾ।
ਸ਼ੁਕਰ ਅਦਾ।
ਸਾਰੀ ਗੱਲਬਾਤ ਬਹੁਤ ਵਧੀਆ ਲੱਗੀ, ਮਨ ਗਦਗਦ ਹੋ ਗਿਆ। ਜਿਹੜੇ ਸੁਣਨੇ ਵਾਲੇ ਦੇਖਣੇ ਵਾਲੇ ਆ ਨਾ ਜੀ, ਇਹਨਾਂ ਨੇ ਬਹੁਤ ਖੁਸ਼ ਹੋਣਾ।
ਹਾਂ। ਉਹੀ ਤਾਂ ਸਭ ਉਹੀ ਤਾਂ ਬਾਤ ਤਾਂ ਉਹੀ ਹੈ।
ਇਹੀ ਪਰਿਵਾਰ ਹੰਢਾਏ ਸਾਰਿਆਂ ਨੇ।
ਬਿਲਕੁਲ।
ਇਹ ਸਾਰਾ ਕੁਝ ਹੰਢਾਇਆ ਹੋਇਆ। ਹੁਣ ਹੁਣ ਅੱਗੇ ਅੱਗੇ ਸ਼ਹਿਰੀਕਰਨ ਹੋ ਗਿਆ, ਖਿੱਲਰ ਗਏ, ਛੋਟੇ ਟੱਬਰ ਰਹਿ ਗਏ।
ਆਦਾ ਖਿੱਲਰ ਗਏ ਜੀ।
ਹਾਂ।
ਹੁਣ ਤਾਂ ਘਰਾਂ ਵਿੱਚ ਦੋ ਦੋ ਤਿੰਨ ਤਿੰਨ ਬੰਦੇ ਰਹਿ ਗਏ।
ਪਰ ਦਿਲ ਵਿੱਚ ਰੱਖਿਆ ਸਭ ਨੇ ਇਹ ਚੀਜ਼ਾਂ ਨੂੰ।
ਹਾਂ ਹਾਂ, ਦਿਲ ਵਿੱਚ ਰੱਖਿਆ।
ਕਮੈਂਟ ਕਰਦੇ ਨੇ ਲੋਕ ਜਦੋਂ ਵੀਡੀਓ ਦੇਖਣਾ ਨਾ ਜੀ, ਥੱਲੇ ਟਿੱਪਣੀਆਂ ਆਉਣਗੀਆਂ, ਆਪਣੇ ਆਪਣੇ ਟੱਬਰ ਬਾਰੇ ਦੱਸਿਓ ਜੀ, ਆਪਣੇ ਲਾਣੇਦਾਰ ਦਾ, ਆਪਣੇ ਬਾਪੂ ਦਾ ਨਾਂ ਲਿਖਿਓ ਕਮੈਂਟਾਂ ਵਿੱਚ। ਕਿੰਨੇ ਤੁਸੀਂ ਭੈਣ ਭਰਾ ਹੋਇਆ ਕਰਦੇ ਸੀ, ਕਿੱਦਾਂ ਦਾ ਤੁਹਾਡਾ ਪਰਿਵਾਰ ਸੀ, ਕੀ ਸੈਟਅਪ ਸੀ, ਕ- ਸਰੋਤਿਓ ਕਮੈਂਟ ਜ਼ਰੂਰ ਕਰਨਾ ਹੈ। ਬਾਪੂ ਭਾਗ ਸਿੰਘ ਜੀ ਕੋਲ ਆਏ, ਹੋਰ ਕੋਈ ਗੱਲਬਾਤ ਰਹਿ ਗਈ ਬਾਪੂ?
ਕੋਈ ਖਾਸ?
ਬਸ ਹੋਰ ਕੋਈ ਖਾਸ ਨਹੀਂ, ਬਸ ਠੀਕ ਹੈ।
ਹੁਣ ਕਾਇਮ ਹੈ, ਸਿਹਤ ਠੀਕ ਹੈ?
ਹਾਂ, ਠੀਕ ਹੈ।
ਸਵੇਰੇ ਕਿੰਨੇ ਵਜੇ ਉੱਠਦੇ ਹੈ?
ਹਾਂਜੀ।
ਸਵੇਰੇ ਕਿੰਨੇ ਵਜੇ ਉੱਠਦੇ ਹੈ?
ਸਵੇਰੇ ਟਾਈਮ ਕੋਈ ਨਹੀਂ ਜੀ, ਤਿੰਨ ਵਜੇ ਉੱਠ ਕੇ, ਚਾਰ ਵਜੇ ਉੱਠ ਕੇ, ਉੱਠਦੇ ਜਲਦੀ ਹੈ, ਕਿਉਂਕਿ ਪਹਿਲਾਂ ਫੌਜ ਦੀ ਆਦਤ ਪਈ ਹੋਈ ਹੈ।
ਉੱਠ ਕੇ ਇਸ਼ਨਾਨ
ਇਸ ਕਰਕੇ ਸਵੇਰੇ ਉੱਠ ਕੇ ਨਹਾਉਣ ਧੋਣ ਕਰਕੇ ਰੋਟੀ ਖਾ
ਬੁਰਸ਼ ਨਹੀਂ ਕਰਿਆ ਜੀ। ਦਾਤਣੇ ਕਰਦੇ।
ਅੱਛਾ, ਤੁਸੀਂ ਮੈਂ ਜਦ ਆਇਆ ਤਾਂ ਦਾਤਨ ਕਰਦੇ ਪਏ ਤੇ ਤੁਸੀਂ?
ਹਾਂ, ਦਾਤਣ ਹੁਣ ਵੀ ਦਾਤਣ ਕਰਦੇ।
ਬਰੱਸ਼ ਨਹੀਂ ਕਰਦੇ?
ਨਾ।
ਕਰੇ ਹੀ ਨਹੀਂ?
ਨਾ।
ਲਓ ਜੀ, ਨੜਿਨਵੇਂ ਸਾਲ ਤੱਕ ਪਹੁੰਚ ਕੇ ਬਰੱਸ਼ ਕਰੇ ਨਹੀਂ, ਦੰਦਾਂ ਵਾਲੇ ਡਾਕਟਰ ਐਵੇਂ ਕਰੀ ਜਾਂਦੇ ਗੱਲਾਂ ਬਾਤਾਂ।
ਹੁਣ ਸਿਰਫ ਜਦ ਫੌਜ ਵਿੱਚ ਸੀ ਨਾ ਜੀ, ਜਦ ਕਰਦੇ ਸੀ ਬੁਰਸ਼।
ਹਾਂ, ਅੱਛਾ।
ਕਿਉਂਕਿ ਉੱਥੇ ਦਾਤਣ ਮਿਲਦੀ ਨਹੀਂ ਸੀ।
ਅੱਛਾ।
ਹੁਣ ਤਾਂ ਜਿੱਦਣ ਦੇ ਆਏ ਦਾਤਣ।
ਠੀਕ ਹੈ।
ਨਿੰਮ ਦੀ ਦਾਤਣ ਕਰ ਲੈਣੇ।
ਨਿੰਮ ਦੀ।
ਦਾਤਣ ਨਿੰਮ ਦੀ।
ਮੈਂ ਵੀ ਨਹੀਂ ਕਦੇ ਬੁਰਸ਼ ਕਰਿਆ, ਦਾਤਣੇ ਕਰਦਾ।
ਤੁਸੀਂ ਵੀ ਦਾਤਣ ਕਰਦੇ?
ਵਾਸਤੇ ਰੱਖਦੇ ਆ ਦਾਤਣੇ ਤਾਂ।
ਸਾਰੇ ਖਾਤਰ
ਕਿਉਂ ਰੱਖੀਆਂ ਪਈਆਂ ਡੱਬਾ ਭਰ ਕੇ।
ਬਹੁਤ ਵਧੀਆ ਲੱਗਿਆ ਬਾਪੂ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਤੇ ਰੱਖੇ, ਸਿਹਤਯਾਬ ਰੱਖੇ, ਲੰਬੀ ਉਮਰ ਬਖਸ਼ੇ।
ਉਹ ਰੱਖੂਗਾ ਜੀ। ਠੀਕ ਹੈ ਜੀ।
ਸਿਹਤਯਾਬੀ, ਇਹੀ ਅਸੀਂ ਕਾਮਨਾ ਕਰਦੇ ਹਾਂ, ਦੁਆ ਕਰਦੇ ਹਾਂ। ਅਸੀਂ ਜਿਹੜਾ ਕੰਮ ਕਰ ਰਹੇ ਹਾਂ ਠੀਕ ਕਰ ਰਹੇ ਹਾਂ?
ਬਹੁਤ ਵਧੀਆ ਕੰਮ ਹੈ ਜੀ ਇਹ ਤਾਂ।
ਅਸੀਂ ਨਾ ਬ- ਬਜ਼ੁਰਗਾਂ ਕੋਲ ਜਾਂਦੇ ਹਾਂ,
ਸਾਰੇ ਖਬਰਸਾਰ ਮਿਲਦੀ ਹੈ, ਸਭ ਨੂੰ ਮਿਲਦੀ ਹੈ ਖਬਰਸਾਰ।
ਇਹ ਤੁਹਾਡੇ ਫੈਮਿਲੀ ਦੇ ਜਿਹੜੇ ਬੰਦੇ ਤਾਂ ਬੈਠ ਕੇ ਬੈਠ ਕੇ ਜਿਹੜੇ ਰਹਿ ਗਏ ਦੂਰ ਦਰਾਡ ਵਾਲੇ, ਉਹਨਾਂ ਦੇ ਵੀ ਥੱਲੇ ਟਿੱਪਣੀਆਂ ਆਉਣਗੀਆਂ, ਉਹ ਵੀ ਖੁਸ਼ ਹੋਣਗੇ।
ਅੱਛਾ ਜੀ।
ਤੇ ਜਿਹੜੇ ਲੋਕ ਤੁਹਾਨੂੰ ਨਹੀਂ ਵੀ ਜਾਣਦੇ, ਉਹ ਵੀ ਥੱਲੇ ਕਰਨਗੇ ਕਮੈਂਟ, ਸ਼ੇਅਰ ਵੀ ਕਰਨਗੇ, ਵੀਡੀਓ ਨੂੰ ਗਾਹਾਂ ਤੇ ਗਾਹਾਂ ਵਧਾਉਣਗੇ, ਕਿਉਂਕਿ ਪੰਜਾਬੀ ਪੰਜਾਬੀਅਤ ਜ਼ਿੰਦਾਬਾਦ ਹੈ। ਸਾਡਾ ਵਿਰਸਾ, ਸਾਡੀ ਵਿਰਾਸਤ ਆਹੀ ਹੈ। ਇਕੱਠੇ ਰਹੀਏ, ਪਿਆਰ ਮੁਹੱਬਤ ਨਾਲ ਰਹੀਏ, ਇੱਜ਼ਤ ਕਰੀਏ ਇੱਕ ਦੂਜੇ ਦੀ ਪਰਿਵਾਰ ਦੇ ਵਿੱਚ। ਅੱਜ ਜਿੱਦਾਂ ਸਾਰਿਆਂ ਨੇ ਗੱਲਾਂ ਬਾਤਾਂ ਕਰੀਆਂ, ਸਾਰੇ ਤੁਹਾਡੇ ਕੰਟਰੋਲ 'ਚ ਹੈ, ਅੰਡਰ ਹੈ ਤੁਹਾਡੇ। ਮਜ਼ਾ ਆ ਗਿਆ।
ਆ ਕੰਟਰੋਲ।
ਅੱਛਾ ਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।